corona ਯਾਦ ਹੋਊ ਤੁਹਾਨੂੰ ਸਾਰਿਆਂ ਨੂੰ ਮੇਰੇ ਖਿਆਲ ਦੇ ਵਿੱਚ। ਲੋਕਡਾਊਨ, ਮਾਸਕ, ਪੁਲਿਸ ਵਾਲੇ, ਜਲ ਰਹੀਆਂ ਚਿਤਾਵਾਂ ਤੇ ਇਹਦੇ ਨਾਲ ਨਾਲ ਇੱਕ ਹੋਰ ਚੀਜ਼, ਪੂਰੀ ਤਰ੍ਹਾਂ ਦੇ ਨਾਲ ਬੇਸ਼ਰਮੀ ਦੇ ਨਾਲ ਪੂਰਾ ਦਾ ਪੂਰਾ ਗੋਦੀ ਮੀਡੀਆ ਤੇ ਇੰਡੀਆ ਦੀ ਗਵਰਨਮੈਂਟ ਤੇ ਬਹੁਤ ਸਾਰੇ ਪੋਲੀਟੀਸ਼ੀਅਨ। ਤੁਹਾਨੂੰ ਉਹ ਬਿਆਨ ਵੀ ਸ਼ਾਇਦ ਯਾਦ ਹੋਊਗਾ ਜਦੋਂ ਕੋਈ ਇੱਕ, ਮੈਨੂੰ ਯਾਦ ਨਹੀਂ ਉਹ ਕਿਹੜੇ ਮੰਤਰੀ ਸੀਗੇ ਜਿਨ੍ਹਾਂ ਨੇ ਕਿਹਾ ਸੀਗਾ ਕਿ ਇੰਡੀਆ ਦੇ ਵਿੱਚ ਆਕਸੀਜਨ ਦੀ ਕਮੀ ਦੇ ਨਾਲ ਇੱਕ ਵੀ ਮੌਤ ਨਹੀਂ ਹੋਈ। ਤਾਂ ਲਓ ਜੀ, ਬਿੱਲੀ ਥੈਲੇ ਚੋਂ ਬਾਹਰ ਆ ਗਈ। ਫਾਈਨਲੀ CRS ਦਾ ਡਾਟਾ ਸਾਡੇ ਕੋਲੇ ਆ ਚੁੱਕਿਆ ਵਾ 4-5 ਦਿਨ ਪਹਿਲਾਂ। CRS ਮਤਲਬ ਸਿਵਲ ਰਜਿਸਟ੍ਰੇਸ਼ਨ ਸਿਸਟਮ। ਸਿੱਧਾ ਮੁੱਦੇ ਤੇ ਆ ਜਾਣਾ, ਤੁਹਾਡਾ ਟਾਈਮ ਮੈਂ ਖਰਾਬ ਨਹੀਂ ਕਰਦਾ। CRS ਅਸਲ ਦੇ ਵਿੱਚ ਹੁੰਦਾ ਪੂਰੀ ਦੀ ਪੂਰੀ ਰਜਿਸਟ੍ਰੇਸ਼ਨ ਕਿਸੇ ਦੇ ਵੀ ਜਨਮ ਦੇ ਟਾਈਮ ਦੇ ਉੱਪਰ ਤੇ ਕਿਸੇ ਦੇ ਵੀ ਮੌਤ ਦੇ ਟਾਈਮ ਦੇ ਉੱਪਰ ਜਿਹੜੀ ਹੁੰਦੀ ਆ, ਉਹਦੇ ਅਕੋਰਡਿੰਗ ਡਾਟਾ ਬਣਦਾ ਵਾ ਤੇ ਗਵਰਨਮੈਂਟ ਇਹ ਦੇਖਦੀ ਆ ਕਿ ਪੂਰੇ ਇੱਕ ਸਾਲ ਦੇ ਵਿੱਚ ਸਾਡੇ ਦੇਸ਼ ਜਾਂ ਕਿਸੇ ਵੀ ਪ੍ਰਾਂਤ ਦੇ ਵਿੱਚ ਕਿੰਨੇ ਇਨਸਾਨਾਂ ਦੀ ਮੌਤ ਹੋਈ ਆ। ਹੁਣ ਉਦੋਂ ਉਹ ਡਾਟਾ ਲੁਕੋ ਕੇ ਰੱਖ ਲਿਆ ਗਿਆ, 21 ਤੇ 22 ਦਾ ਡਾਟਾ ਸ਼ੋਅ ਹੀ ਨਹੀਂ ਕੀਤਾ ਗਿਆ, ਡਿਸਕਲੋਜ਼ ਹੀ ਨਹੀਂ ਕੀਤਾ ਗਿਆ। ਕਿਉਂ? ਲੋਕਾਂ ਦੇ ਵਿੱਚ ਗੁੱਸਾ ਸੀ, ਅੱਗੇ ਵੋਟਾਂ ਆਉਣੀਆਂ ਸੀ। ਜੇ ਉਦੋਂ ਕਿਤੇ ਡਾਟਾ ਸ਼ੋਅ ਕਰ ਦਿੰਦੇ ਤਾਂ ਵੋਟਾਂ ਦੇ ਵਿੱਚ ਕਿਤੇ ਨਾ ਕਿਤੇ ਉਹ ਸਾਰੀਆਂ ਚੀਜ਼ਾਂ ਇਹਨਾਂ ਦੇ ਅਗੇਂਸਟ ਜਾਣੀਆਂ ਸੀ। ਹੁਣ ਜਦੋਂ ਵੋਟਾਂ ਨਿਬੜ ਗਈਆਂ, corona ਖਤਮ ਹੋ ਗਿਆ, ਲੋਕਾਂ ਦੀ ਯਾਦ ਦੇ ਵਿੱਚੋਂ ਇਹ ਵਿਸਰ ਗਿਆ, ਤਾਂ ਫਾਈਨਲੀ ਇਹ ਡਾਟਾ ਆ ਜਾਂਦਾ ਵਾ। ਪਰ ਪਹਿਲਾਂ ਤੁਸੀਂ ਇਹ ਵਾਲਾ ਚਾਰਟ ਦੇਖੋ। ਹੁਣ ਇਸ ਚਾਰਟ ਦੇ ਵਿੱਚ ਤੁਸੀਂ ਦੇਖੋਗੇ ਲਗਾਤਾਰ ਪਿਛਲੇ 10 ਸਾਲਾਂ ਦੇ ਵਿੱਚ ਜਿਹੜੀਆਂ ਹਰ ਸਾਲ ਇੰਡੀਆ ਦੇ ਵਿੱਚ ਮੌਤਾਂ ਹੁੰਦੀਆਂ ਨੇ। ਹੁਣ ਇਹ ਮੌਤਾਂ ਉਹ ਨੇ ਜਿਹੜੀਆਂ ਕਿਸੇ ਵੀ ਕਾਰਨ ਕਰਕੇ ਹੋਣਗੀਆਂ। ਜੇ ਤੁਸੀਂ ਇਹਨੂੰ ਧਿਆਨ ਨਾਲ ਦੇਖੋ ਤਾਂ ਤੁਹਾਨੂੰ ਪਤਾ ਲੱਗੂ ਇਹ ਆਲਮੋਸਟ ਸਿਮਿਲਰ ਜਿਹੀਆਂ ਚੱਲ ਰਹੀਆਂ ਨੇ, ਕੋਈ ਬਹੁਤਾ ਫਰਕ ਨਹੀਂ ਪੈ ਰਿਹਾ। ਜਿੰਨੀ ਕੁ ਪੋਪੂਲੇਸ਼ਨ ਵੱਧ ਰਹੀ ਆ, ਉਸ ਹਿਸਾਬ ਨਾਲ ਥੋੜ੍ਹੀ ਜਿਹੀ ਮੌਤਾਂ ਦੀ ਦਰ ਵੱਧ ਰਹੀ ਆ। ਪਰ ਹੁਣ ਇੱਥੇ ਆ ਕੇ 21 ਤੇ 22 ਦਾ ਡਾਟਾ ਪੂਰੀ ਤਰ੍ਹਾਂ ਦੇ ਨਾਲ ਲੁਕੋ ਲਿਆ ਜਾਂਦਾ। ਉਹਦਾ ਕਾਰਨ ਕੀ ਆ? ਕੋਵਿਡ ਦੇ ਵਿੱਚ ਹੋਣ ਵਾਲੀਆਂ ਮੌਤਾਂ। ਹੁਣ ਜਦ ਅਸੀਂ ਹਿੱਕ ਥਾਪੜ ਕੇ ਬਿਆਨ ਇਹ ਵਾਲੇ ਦੇਤੇ ਕਿ ਕੋਈ ਮੌਤ ਹੋਈ ਹੋਈ ਨਹੀਂ ਕੋਵਿਡ ਦੇ ਕਾਰਨ, ਤਾਂ ਜਿਹੜੀਆਂ ਹੁਣ ਐਕਸਟਰਾ ਮੌਤਾਂ ਹੋਈਆਂ ਨੇ ਉਹਨਾਂ ਨੂੰ ਤੁਸੀਂ ਕਿਹੜੇ ਖਾਤੇ 'ਚ ਪਾਓਗੇ? ਕਿਉਂਕਿ ਜਿੰਨੀਆਂ ਵੀ ਉਦੋਂ ਫਿਰ ਐਕਸਟਰਾ ਮੌਤਾਂ ਹੋਈਆਂ, ਵੀ ਹੋਰ ਕੀ ਸਪੈਸ਼ਲ ਹੋ ਗਿਆ ਉਹਨਾਂ 2 ਸਾਲਾਂ ਦੇ ਵਿੱਚ? ਕੋਈ ਲੜਾਈ ਨਹੀਂ ਲੱਗੀ, ਕੋਈ ਹੋਰ ਮਹਾਮਾਰੀ ਨਹੀਂ ਆਈ, ਕੋਈ ਹੋਰ ਕਾਲ ਨਹੀਂ ਪਿਆ। ਤਾਂ ਇਹ ਜਿਹੜੀਆਂ ਮੌਤਾਂ ਸੀਗੀਆਂ 21 ਤੇ 22 ਦੀਆਂ, ਇਹ ਸਿੱਧੀਆਂ ਸਿੱਧੀਆਂ ਲਿੰਕ ਕਰਦੀਆਂ ਨੇ corona ਦੇ ਨਾਲ। ਅਗਲੀ ਚੀਜ਼, ਇਹ ਤਾਂ ਹੋ ਗਿਆ ਦੇਸ਼ ਦਾ ਡਾਟਾ, ਇਹਦੀ ਆਪਾਂ ਹੁਣੇ ਗੱਲ ਕਰਦੇ ਹਾਂ ਦੁਬਾਰਾ। ਹੁਣ ਆਪਾਂ ਆਉਂਦੇ ਹਾਂ ਪਹਿਲਾਂ ਪ੍ਰਾਂਤਾਂ ਤੇ। ਸਭ ਤੋਂ ਪਹਿਲਾਂ ਚੱਲਦੇ ਹਾਂ ਆਪਣੇ ਇੰਡੀਆ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਆਪ ਦੇ ਪ੍ਰਾਂਤ ਗੁਜਰਾਤ ਦੇ ਵਿੱਚ। ਉਸ ਟਾਈਮ ਦੇ ਉੱਪਰ CSR ਨੇ ਇਹ ਕਿਹਾ ਕਿ ਪੂਰੇ ਗੁਜਰਾਤ ਦੇ ਵਿੱਚ ਕੋਵਿਡ ਦੇ ਕਾਰਨ ਮਰਨ ਵਾਲਿਆਂ ਦੀ ਗਿਣਤੀ ਹੈਗੀ ਆ 6000, ਤੇ ਜਿਹੜਾ ਹੁਣ CSR ਦਾ ਡਾਟਾ ਆਇਆ ਉਹਦੇ ਅਕੋਰਡਿੰਗ ਕਿੰਨੀ ਦੱਸੀ ਗਈ ਆ? ਕਿਉਂਕਿ ਹੁਣ ਲੋਕ ਭੁੱਲ ਗਏ, ਹੁਣ ਕੋਈ ਬਹੁਤਾ ਫਰਕ ਪੈਣਾ ਨਹੀਂ, ਤਾਂ ਹੁਣ ਚੁੱਪ ਕਰਕੇ ਸਹੀ ਗਿਣਤੀ ਦੱਸਤੀ। ਸਹੀ ਗਿਣਤੀ ਹੈਗੀ ਆ 2 ਲੱਖ, ਉਸ ਟਾਈਮ ਦੱਸੇ 6000, ਮਤਲਬ ਕਿ ਕਿੰਨੇ ਗੁਣਾ ਵੱਧ? 33 ਗੁਣਾ ਵੱਧ। ਕੱਲੇ ਗੁਜਰਾਤ ਦੇ ਵਿੱਚ corona ਦੇ ਉਸ ਟਾਈਮ ਦੇ ਉੱਪਰ 2 ਲੱਖ ਤੋਂ ਜ਼ਿਆਦਾ ਬੰਦਾ ਇਸ ਦੁਨੀਆ ਤੋਂ ਚਲੇ ਜਾਂਦਾ ਵਾ। ਇਸ ਤੋਂ ਇਲਾਵਾ ਜਿਹੜੇ ਹੋਰ ਕੁਝ ਪ੍ਰਾਂਤ ਨੇ ਜਿਹੜੇ ਗੁਜਰਾਤ ਤੋਂ ਸਿਰਫ ਕੁਝ ਹੀ ਪਰਸੈਂਟੇਜ ਪਿੱਛੇ ਨੇ ਆਪਣਾ ਡਾਟਾ ਲੁਕਾਉਣ ਦੇ ਲਈ, ਡਾਟਾ ਸਭ ਨੇ ਲੁਕੋਇਆ ਵਾ, ਇਹਦੇ 'ਚ ਕੋਈ ਸ਼ੱਕ ਨਹੀਂ, ਚਾਹੇ ਉਹ ਪ੍ਰਾਂਤਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਹੋਵੇ, ਚਾਹੇ ਬੀਜੇਪੀ ਦੀ ਹੋਵੇ, ਚਾਹੇ ਕਿਸੇ ਵੀ ਹੋਰ ਪਾਰਟੀ ਦੀ ਹੋਵੇ, ਚਾਹੇ ਕਿਤੇ ਆਮ ਆਦਮੀ ਦੀ ਹੋਵੇ। ਪਰ ਗੁਜਰਾਤ ਤੋਂ ਬਾਅਦ ਜਿਹੜੇ ਅਗਲੇ ਮੋਹਰੀ ਨੰਬਰ ਸੀ ਉਹ ਸੀਗੇ ਬਿਹਾਰ ਦਾ, ਮੱਧ ਪ੍ਰਦੇਸ਼ ਦਾ, ਵੈਸਟ ਬੰਗਾਲ ਦਾ ਤੇ ਰਾਜਸਥਾਨ ਦਾ। ਤੇ ਇੰਡੀਆ ਨੇ ਉਸ ਟਾਈਮ ਦੇ ਉੱਪਰ ਜਿਹੜਾ CSR ਦਾ ਡਾਟਾ ਸੀ ਤੇ ਉਸ ਟਾਈਮ ਦੇ ਉੱਪਰ ਇੰਡੀਅਨ ਗਵਰਨਮੈਂਟ ਨੇ ਬਾਅਦ ਦੇ ਵਿੱਚ ਐਟਲੀਸਟ ਇੰਨਾ ਮੰਨਿਆ, ਪਹਿਲਾਂ ਤਾਂ ਮੁੱਕਰ ਹੀ ਗਏ ਨਾ ਵੀ ਕੋਈ ਵੀ ਮੌਤ ਨਹੀਂ ਹੋਈ, ਬਾਅਦ ਦੇ ਵਿੱਚ ਇਹ ਮੰਨਿਆ ਕਿ 3.3 ਲੱਖ ਲੋਕਾਂ ਦੀ ਮੌਤ ਹੁੰਦੀ ਹੈ, ਮਤਲਬ 3 ਲੱਖ ਤਕਰੀਬਨ 30,000 ਲੋਕ ਪੂਰੇ ਇੰਡੀਆ ਦੇ ਵਿੱਚ ਆਪਣੀ ਜਾਨ ਗਵਾਉਂਦੇ ਆ ਕੋਵਿਡ ਦੇ ਕਾਰਨ। ਹੁਣ ਜਿਹੜਾ WHO ਆ, ਵਰਲਡ ਹੈਲਥ ਆਰਗੇਨਾਈਜੇਸ਼ਨ, ਉਹਨਾਂ ਦੇ ਅਕੋਰਡਿੰਗ ਉਹਨਾਂ ਦਾ ਡਾਟਾ ਕੀ ਕਹਿੰਦਾ? ਉਹਨਾਂ ਦਾ ਡਾਟਾ ਇਹ ਕਹਿੰਦਾ ਵੀ ਪੂਰੇ ਇੰਡੀਆ ਦੇ ਵਿੱਚ 47 ਲੱਖ ਤੋਂ ਜ਼ਿਆਦਾ ਲੋਕਾਂ ਦੀ ਮੌਤ ਹੁੰਦੀ ਆ ਕੋਵਿਡ ਦੇ ਨਾਲ। ਮੋਟਾ ਜਿਹਾ ਹਿਸਾਬ ਲਾ ਲਈਏ ਤਾਂ 15 ਗੁਣਾ ਜ਼ਿਆਦਾ। ਚਲੋ ਇਹ ਤਾਂ ਹੁਣ ਹੋ ਗਈਆਂ ਪੁਰਾਣੀਆਂ ਗੱਲਾਂ, ਹੁਣ ਆਪਾਂ ਆਉਂਦੇ ਆ ਨਵੀਂ ਗੱਲ ਤੇ। ਨਵੀਂ ਗੱਲ ਇਹ ਹੈਗੀ ਆ ਕਿ ਇਹ ਭਾਈ ਸਾਹਿਬ ਦੁਬਾਰਾ ਆ ਰਹੇ ਆ, ਦੁਬਾਰਾ ਦਸਤਕ ਦੇ ਰਹੇ ਆ, ਦੇ ਰਹੇ ਆ ਨਹੀਂ ਦੇ ਚੁੱਕੇ ਆ। ਆਪਣੇ ਗੁਆਂਢੀ ਹੀ ਦੇਸ਼ ਨੇ, ਹਾਂਗਕਾਂਗ ਹੋ ਗਿਆ, ਸਿੰਗਾਪੁਰ ਹੋ ਗਿਆ, ਚਾਈਨਾ, ਥਾਈਲੈਂਡ, ਪਿਛਲੇ ਕੁਝ ਮਹੀਨਿਆਂ ਤੋਂ ਲਗਾਤਾਰ ਕੋਵਿਡ ਦੇ ਕੇਸ ਇਹਨਾਂ ਸਾਰੇ ਕੰਟਰੀਜ਼ 'ਚ ਵੱਧ ਰਹੇ ਆ ਤੇ ਨਾਰਮਲ ਆ। ਮੈਂ ਤੁਹਾਨੂੰ ਹੁਣੇ ਕਿਉਂ ਦੱਸਿਆ? ਤਾਂ ਕਿ ਆਪਾਂ ਨੂੰ ਪਤਾ ਲੱਗੇ ਕਿ ਇੰਡੀਆ ਦੀ ਗਵਰਨਮੈਂਟ ਚਾਹੇ ਕਿਸੇ ਦੇ ਵੀ ਅੰਡਰ ਹੋਵੇ, ਚਾਹੇ ਬੀਜੇਪੀ, ਚਾਹੇ ਕਾਂਗਰਸ ਜਾਂ ਕੋਈ ਵੀ, ਇਹਨਾਂ ਸਾਰਿਆਂ ਨੇ ਇਸੇ ਤਰ੍ਹਾਂ ਕੰਮ ਕਰਨਾ ਹੁੰਦਾ। ਤੇ ਇਸ ਵਾਰ ਵੀ ਪਿਛਲੇ 2 ਮਹੀਨੇ ਤੋਂ ਜਦੋਂ ਇਹ ਸਾਰੀਆਂ ਸਰਕਾਰਾਂ, ਇਹ ਸਾਰੇ ਦੇਸ਼, ਹੁਣ ਦੇਖੋ ਕਿੰਨਾ ਰੌਲਾ ਪਾ ਰਿਹਾ ਕਿ ਇੰਨੇ ਕੇਸਸ ਵੱਧ ਰਹੇ। ਮੈਂ ਤੁਹਾਨੂੰ ਸਿੰਗਾਪੁਰ ਦੀ ਐਗਜ਼ਾਮਪਲ ਦਿੰਦਾ, ਸਭ ਤੋਂ ਛੋਟੇ ਕੰਟਰੀਜ਼ ਚੋਂ ਇੱਕ ਦੀ। ਸਿੰਗਾਪੁਰ ਦੀ ਗਵਰਨਮੈਂਟ ਨੇ ਕਿਹਾ ਕਿ ਸਿੰਗਾਪੁਰ ਦੇ ਵਿੱਚ ਹੁਣ ਤੱਕ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਕੋਵਿਡ ਦੇ ਪਤਾ ਕਿੰਨੇ ਕੇਸ ਆ ਗਏ? 14,200 ਕੇਸਸ ਆ ਚੁੱਕੇ ਆ ਸਿੰਗਾਪੁਰ ਦੇ ਵਿੱਚ ਨਵੇਂ। ਤੇ ਜਿੰਨੇ ਵੀ ਲੋਕ ਕੋਵਿਡ ਦੇ ਕਰਕੇ ਜਾਂ corona ਦੇ ਕਰਕੇ ਹਸਪੀਟਲ ਵਿੱਚ ਐਡਮਿਟ ਹੋ ਰਹੇ ਸੀ, ਉਹ ਪਿਛਲੇ 1 ਮਹੀਨੇ ਦੇ ਵਿੱਚ ਵਿੱਚ ਉਹਨਾਂ ਦੀ ਗਿਣਤੀ, ਉਹਨਾਂ ਦੀ ਪਰਸੈਂਟੇਜ ਵੱਧ ਗਈ 30% ਦੁਬਾਰਾ। ਤੇ ਸਿੰਗਾਪੁਰ ਨੇ ਇੱਕ ਵਾਰੀ ਫੇਰ ਤੋਂ ਵੈਕਸੀਨੇਸ਼ਨ ਸਟਾਰਟ ਕਰਤੀ ਆਪਣੇ ਲੋਕਾਂ ਦੇ ਉੱਪਰ। ਫਿਲਹਾਲ ਉਹਨਾਂ ਨੇ ਕੀਤੀ ਆ ਬਜ਼ੁਰਗ ਲੋਕਾਂ ਦੇ ਉੱਪਰ ਜਾਂ ਜਿਹੜੇ ਬਿਮਾਰ ਨੇ, ਉਹਨਾਂ ਲੋਕਾਂ ਨੂੰ ਦੁਬਾਰਾ corona ਤੋਂ ਬਚਾਉਣ ਦੇ ਲਈ ਇੰਜੈਕਸ਼ਨ ਲਾਉਣੇ ਸ਼ੁਰੂ ਕਰਤੇ। ਹਾਂਗਕਾਂਗ ਦੀ ਗੱਲ ਕਰਦੇ ਹਾਂ, ਕੱਲੇ ਹਾਂਗਕਾਂਗ ਦੇ ਵਿੱਚ ਪਿਛਲੇ ਹਫਤੇ 31 ਮੌਤਾਂ ਹੋ ਗਈਆਂ corona ਦੇ ਨਾਲ। ਤੇ ਉਹਨਾਂ ਦੀ ਗਵਰਨਮੈਂਟ ਨੇ ਇਹ ਚੀਜ਼ ਓਪਨਲੀ ਮੰਨ ਲਈ, ਕਿਉਂਕਿ ਉਹ ਲੁਕਾਉਣਾ ਨਹੀਂ ਚਾਹੁੰਦੇ, ਉਹ ਇਹਦੇ ਤੇ ਕੰਮ ਕਰਨਾ ਚਾਹੁੰਦੇ ਆ, ਇਹਦੇ ਨਾਲ ਲੜਨਾ ਚਾਹੁੰਦੇ ਆ। ਸਿਰਫ ਇੱਕ ਹਫਤੇ ਦੇ ਵਿੱਚ 31 ਮੌਤਾਂ ਹਾਂਗਕਾਂਗ 'ਚ ਹੋ ਗਈਆਂ। ਹੁਣ ਗੱਲ ਕਰੀਏ ਥਾਈਲੈਂਡ ਦੀ। ਥਾਈਲੈਂਡ ਦੇ ਨਾਲ ਇੱਕ ਪ੍ਰੋਬਲਮ ਰਹੀ ਆ, ਜਿਹੜਾ ਅਪ੍ਰੈਲ ਦਾ ਮਹੀਨਾ ਵਾ ਉਹ ਥਾਈਲੈਂਡ ਦਾ ਇੱਕ ਫੈਸਟਿਵ ਸੀਜ਼ਨ ਹੁੰਦਾ, ਜਿਵੇਂ ਆਪਣਾ ਨਾਰਮਲੀ ਅਕਤੂਬਰ ਵਗੈਰਾ ਦੇ ਨੇੜੇ ਤੇੜੇ ਸ਼ੁਰੂ ਹੋ ਜਾਂਦਾ, ਦੀਵਾਲੀ, ਦੁਸਹਿਰਾ, ਉਹ ਸਾਰੇ। ਥਾਈਲੈਂਡ ਦਾ ਹੁੰਦਾ ਅਪ੍ਰੈਲ ਦਾ ਮਹੀਨਾ, ਉਦੋਂ ਉਹਨਾਂ ਦੇ ਸਾਰੇ ਇਸ ਤਰ੍ਹਾਂ ਦੇ ਧਾਰਮਿਕ ਜਾਂ ਸਮਾਜਿਕ ਫੈਸਟੀਵਲ ਹੁੰਦੇ ਆ। ਹੁਣ ਅਪ੍ਰੈਲ ਦੇ ਵਿੱਚ ਥਾਈਲੈਂਡ 'ਚ ਬਹੁਤ ਸਾਰੇ ਫੰਕਸ਼ਨ ਹੁੰਦੇ ਆ, ਬਹੁਤ ਸਾਰੇ ਮਿਊਜ਼ਿਕ ਫੈਸਟੀਵਲ ਹੁੰਦੇ ਆ, ਬਹੁਤ ਸਾਰੇ ਲੋਕ ਇਕੱਠੇ ਹੁੰਦੇ ਆ। ਤਾਂ ਉਹਦੇ ਨਾਲ ਹੋਇਆ ਕਿ corona ਇੱਕਦਮ ਬਹੁਤ ਜ਼ਿਆਦਾ ਵੱਧਦਾ ਵਾ ਥਾਈਲੈਂਡ 'ਚ।
ਅੱਛਾ, ਹਾਂਗਕਾਂਗ ਦੇ ਇੱਕ ਬਹੁਤ ਮਸ਼ਹੂਰ ਸਿੰਗਰ ਨੇ, ਉਹਨਾਂ ਦਾ ਨਾਮ ਆ ਈਸਾਨ ਚੈਨ। ਆ ਪਿਛਲੇ ਹਫਤੇ ਉਹ ਕਿਤੇ ਕੋਈ ਕਨਸਰਟ ਕਰ ਰਹੇ ਸੀਗੇ, ਲਗਾਤਾਰ 2 ਜਾਂ 3 ਦਿਨ ਉਹਨਾਂ ਨੇ ਇਸ ਤਰ੍ਹਾਂ ਦੇ ਕਨਸਰਟ ਕੀਤੇ। ਹੁਣ ਕਨਸਰਟ ਹੋਣ ਤੋਂ ਬਾਅਦ ਜਦੋਂ ਉਹਨਾਂ ਨੂੰ ਥੋੜ੍ਹਾ ਠੀਕ ਫੀਲ ਨਹੀਂ ਹੋਇਆ, ਜਦੋਂ ਉਹਨਾਂ ਦੇ ਟੈਸਟ ਕਰਵਾਏ ਗਏ ਤਾਂ ਟੈਸਟ ਦੇ ਵਿੱਚ ਈਸਾਨ ਚੈਨ corona ਪੋਜ਼ੀਟਿਵ ਪਾਏ ਜਾਂਦੇ ਆ। ਚਾਈਨਾ ਦਾ ਵੀ ਸੇਮ ਹਾਲ ਆ। ਚਾਈਨਾ ਦੀ ਗੌਰਮੈਂਟ ਨੇ ਵੀ ਓਪਨਲੀ ਮੰਨ ਲਿਆ ਕਿ ਹਾਂ ਭਾਈ, ਸਾਡੇ ਕੰਟਰੀ ਦੇ ਵਿੱਚ corona ਦੇ ਕੇਸ ਦੁਬਾਰਾ ਵੱਧ ਰਹੇ ਆ। ਹੁਣ ਆਪਾਂ ਗੱਲ ਕਰਦੇ ਹਾਂ ਦੁਬਾਰਾ ਆਪਾਂ ਕੀ ਕਰ ਰਹੇ ਹਾਂ, ਇੰਡੀਅਨ ਗੌਰਮੈਂਟ ਕੀ ਕਰ ਰਹੀ ਆ। ਇੰਡੀਅਨ ਗੌਰਮੈਂਟ ਨੇ ਹਾਲੇ ਤੱਕ ਜੋ ਮੰਨਿਆ ਵਾ ਉਹ ਇਹ ਆ ਵੀ 257 ਕੇਸ ਨੇ ਪੂਰੇ ਇੰਡੀਆ ਦੇ ਵਿੱਚ। ਉਸ ਦੇਸ਼ ਦੀ ਜਿਹਦੀ ਆਬਾਦੀ ਪੂਰੀ ਦੁਨੀਆ 'ਚ ਸਭ ਤੋਂ ਜ਼ਿਆਦਾ, ਤਕਰੀਬਨ 1.5 ਅਰਬ ਦੇ ਨੇੜੇ ਤੇੜੇ ਇਨਸਾਨ ਇਕੱਲੇ ਇੰਡੀਆ 'ਚ ਰਹਿੰਦੇ ਆ, ਉੱਥੋਂ ਦੇ ਕੇਸ ਟੋਟਲ ਨੇ 257। ਤਾਂ ਫਿਰ ਇੱਕ ਵਾਰੀ ਉਹੀ ਪੁਰਾਣੇ ਹਾਲ ਆਪਣੇ, ਕੋਈ ਮਨਸ਼ਾ ਡਰਾਉਣ ਦੀ ਨਹੀਂ ਹੈਗੀ, ਪਰ ਇਹ ਆ ਕਿ ਥੋੜ੍ਹਾ ਜਿਹਾ ਸਾਵਧਾਨ ਰਹਿ ਲਾਂਗੇ ਤਾਂ ਥੋੜ੍ਹੇ ਜਿਹੇ ਚੰਗੇ ਰਵਾਂਗੇ, ਕਿਉਂਕਿ ਤੁਸੀਂ ਮੌਤਾਂ ਖੁਦ ਦੇਖ ਲਈਆਂ। ਹੁਣ ਇੰਡੀਅਨ ਗੌਰਮੈਂਟ ਨੇ ਵੀ ਆਪਦਾ ਅੰਕੜਾ ਹੁਣ ਤਾਂ ਦੇਤਾ ਕਿ ਹਾਂ ਭਾਈ, ਸੱਚੀ corona ਦੇ ਟਾਈਮ ਲੋਕ ਮਰੇ ਸੀ, ਲੋਕਾਂ ਨੇ ਆਪਣੀ ਜਾਨ ਗਵਾਈ ਆ। ਹੁਣ ਇਹ ਜ਼ਰੂਰੀ ਨਹੀਂ ਹੈਗਾ ਵੀ ਹਰੇਕ ਵਾਰੀ ਸਾਨੂੰ ਗੌਰਮੈਂਟ ਹੀ ਦੱਸੇ, ਤੇ ਇਸ ਕਰਕੇ ਥੋੜ੍ਹਾ ਧਿਆਨ ਰੱਖੋ। ਜੇ ਆਸੇ-ਪਾਸੇ ਕਿਤੇ ਵੀ corona ਦੇ ਬਾਰੇ ਦੇ ਵਿੱਚ ਆਵਾਜ਼ਾਂ ਸੁਣਨੀਆਂ ਸ਼ੁਰੂ ਹੁੰਦੀਆਂ ਨੇ ਤਾਂ ਖਾਸ ਕਰਕੇ ਕਮ ਸੇ ਕਮ ਹੋਰ ਨਹੀਂ ਤਾਂ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਬਿਮਾਰਾਂ ਨੂੰ ਭੀੜ ਵਾਲੀਆਂ ਥਾਵਾਂ ਤੇ ਜਾਣ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰੋ। ਤਾਂ ਇਹ ਸੀਗਾ ਅੱਜ ਦਾ ਆਪਣਾ ਵੀਡੀਓ corona ਦੇ ਨਾਲ ਰਿਲੇਟਡ ਤੇ ਇੰਡੀਆ ਦੀ ਗੌਰਮੈਂਟ ਨੇ ਉਹਨੂੰ ਕਿਵੇਂ ਇੰਨਾ ਟਾਈਮ ਲੁਕਾਉਣ ਦੀ ਕੋਸ਼ਿਸ਼ ਕੀਤੀ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਕਿਸੇ ਹੋਰ ਵੀਡੀਓ 'ਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।